ਤੇ ਦੁੱਧ ਕਿੰਨਾ ਦੱਸਿਆ ਜੀ ਪਿਛਲੇ ਸੂਏ?
ਦੁੱਧ 20 ਲੀਟਰ ਚੋਇਆ ਜੀ ਇਹਦਾ ਆਪਾਂ।
ਪਿਛਲੇ ਸੂਏ?
ਹਾਂਜੀ।
ਲੋ ਭਰਾ, ਪਿਛਲੇ ਸੂਏ 20 ਲੀਟਰ ਚੋਇਆ, ਲੇਵਾ ਲੂਵਾ ਦਾ ਅੰਦਾਜ਼ਾ ਤੁਸੀਂ ਲਾ ਸਕਦੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਢਵਾਲੀ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਜ਼ਿਮੀਂਦਾਰ ਭਰਾ ਇੱਕ ਤਾਜੀ ਸੂਈ ਗਾਂ, ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਫੇਸਬੁੱਕ ਤੇ ਪੇਜ ਆਪਣਾ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਇੱਕ ਹੈਗੀ ਆ ਤੋਕੜ ਗਾਂ ਜਰਸੀ, ਮਗਰ ਹੈਗੀ ਇਹਦੀ ਬੱਸੀ, ਦੋਨਾਂ ਗਾਵਾਂ ਦੇ ਮਗਰ ਬੱਸੀਆਂ, ਠੀਕ ਹੈ ਜੀ। ਇੱਕ ਤਾਜੀ ਸੂਈ ਵੀ ਆ। ਲੈਂਦੇ ਆਪਾਂ ਬਾਈ ਤੋਂ ਜਾਣਕਾਰੀ, ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਨਾਮ?
ਵੀਰ ਨਾਮ ਸਰਬਜੀਤ ਸਿੰਘ ਜੀ।
ਪਿੰਡ?
ਢਵਾਲੀ ਜੀ।
ਜ਼ਿਲ੍ਹਾ?
ਬਠਿੰਡਾ ਜੀ।
ਪਿੰਡ 'ਚ ਸ਼ਾਰਟ ਨਾਂ ਕੀ ਇਹਦੇ ਆਪਣੇ?
ਸਰਬਾ ਕਹਿੰਦੇ ਜੀ।
ਸਰਬਾ ਕਹਿੰਦੇ ਆ, ਠੀਕ ਹੈ ਜੀ।
ਹਾਂਜੀ।
ਤੇ ਹਾਂ, ਵੈੜ ਦੀ ਜਾਣਕਾਰੀ ਦਿਓ ਜੀ ਆਪਣੀ।
ਇਹ ਜੀ ਆਪਣੇ ਤੀਜੇ ਸੂਏ ਹੈ ਜੀ। ਇਹ ਦੋ ਸੂਏ ਆਪਣੇ ਕੋਲ ਸੂ ਪਈ ਜੀ।
ਹਾਂਜੀ। ਹਾਂਜੀ।
ਤੇ ਤੀਜੇ ਸੂਏ ਸੂਈ ਹੈ ਜੀ, ਹੁਣ ਇਹਦੀ ਵੱਛੀ ਹੈ ਜੀ।
ਇਹ ਬੱਸੀ ਆ?
ਹਾਂਜੀ।
ਬੱਸੀ ਬਹੁਤ ਸੋਹਣੀ ਆ।
ਹਾਂਜੀ।
ਲੋ ਭਰਾ, ਚੈੱਕ ਕਰ ਸਕਦੇ ਹੋ। ਰੇਟ ਰੂਟ ਭਰਾ ਦਾ?
ਰੇਟ ਇਹਦਾ ਜੀ ਫੋਨ ਤੇ ਕਰ ਲਾਂਗੇ ਆਪਾਂ।
ਤੇ ਦੁੱਧ ਕਿੰਨਾ ਦੱਸਿਆ ਜੀ ਪਿਛਲੇ ਸੂਏ?
ਦੁੱਧ 20 ਲੀਟਰ ਚੋਇਆ ਜੀ ਇਹਦਾ ਆਪਾਂ।
ਪਿਛਲੇ ਸੂਏ?
ਹਾਂਜੀ।
ਲੋ ਭਰਾ, ਪਿਛਲੇ ਸੂਏ 20 ਲੀਟਰ ਚੋਇਆ, ਲੇਵਾ ਲੂਵਾ ਦਾ ਅੰਦਾਜ਼ਾ ਤੁਸੀਂ ਲਾ ਸਕਦੇ। ਕਿੰਨੇ ਦਿਨ ਹੋ ਗਏ ਸੂਈ ਨੂੰ ਜੀ ਇਹਨੂੰ?
ਇਹ ਕੱਲ੍ਹ ਦੀ ਸੂਈ ਹੈ ਜੀ।
ਕੱਲ ਸੂਈ?
ਕੱਲ ਸੁਬਾਹ ਸੂਈ ਹੈ ਜੀ।
ਕੱਲ ਸੁਬਾਹ ਸੂਈ ਹੈ ਭਰਾ। ਨਾੜੂਆ ਨਾਲ ਵਾਲੇ ਬੱਚੇ ਦਾ ਵੀ ਤੁਹਾਨੂੰ ਚੈੱਕ ਕਰਵਾ ਦਿੰਦੇ ਆ। ਲਓ ਜੀ, ਠੀਕ ਆ, ਤੋਰ ਦੋ ਭਰਾ ਨੂੰ ਮਾੜਾ ਜਿਹਾ। ਲਓ ਜੀ, ਕੱਦ ਬੈੱਡ ਸੁੱਖ ਨਾਲ ਸੋਹਣਾ ਤੇ
ਇਹ ਤਾਂ ਮੱਝ ਵਰਗੀ ਹੈ ਜੀ, ਜਮੀ ਬਹੁਤ ਸੀਲ ਗਾਂ।
ਠੀਕ ਆ।
ਹਾਂਜੀ।
ਲਓ ਜੀ, ਤੋਰ ਦੋ ਭਰਾ, ਲੰਮੀ ਤੋਰ ਦੋ। ਲਓ ਜੀ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਭਰਾ। ਪਿੰਡ ਢਵਾਲੀ ਤੇ ਜ਼ਿਲ੍ਹਾ ਇਹਨੂੰ ਪੈ ਜਾਂਦਾ ਜੀ ਬਠਿੰਡਾ। ਮੋੜ ਲਓ ਜੀ। ਵੱਧ ਜਾਣਕਾਰੀ ਬਾਈ ਤੋਂ ਲੈ ਸਕਦੇ ਹੋ, ਠੀਕ ਹੈ ਜੀ। ਬਾਈ ਦਾ ਨੰਬਰ ਆਪਾਂ ਲਿਖਾਂਗੇ ਸਕਰੀਨ ਦੀ ਉੱਪਰਲੀ ਸਾਈਡ। ਲਓ ਜੀ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਭਰਾ ਖੁਦ, ਠੀਕ ਹੈ ਜੀ। ਲਓ ਜੀ, ਮਗਰ ਵੀ ਬੱਸੀ ਹੈ ਕਰਮਾਂ ਵਾਲੀ ਦੇ, ਕੱਦ ਬੈੱਡ ਸੋਹਣਾ। ਲਓ ਜੀ, ਹੁਣ ਬੋਲਾ ਬਾਈ ਕਿੰਨਾ ਕੁ ਤਿਆਰ ਆ?
ਇਹ ਬੋਲਾ 14-15 ਲੀਟਰ ਹੈ ਜੀ ਹੁਣ।
ਹੁਣ ਹੈਗਾ?
ਹਾਂਜੀ।
ਠੀਕ ਆ। ਲਓ ਜੀ, ਬਾਈ ਨਾਲ ਜਰੂਰ ਕਨੈਕਟ ਹੋਣਾ। ਹਾਂਜੀ ਬਾਈ, ਦੱਸੋ ਜੀ ਇਹਦੀ ਜਰਸੀ ਦੀ।
ਇੱਕ ਆ ਜਰਸੀ ਆ ਜੀ ਆਪਣੇ ਕੋਲੇ।
ਹਾਂਜੀ।
ਇਹ ਤੋਕੜਾ ਜੀ।
ਠੀਕ ਆ, ਕਿੰਨਾ ਦੁੱਧ ਆ?
ਇਹ ਜੀ 5 ਲੀਟਰ ਦੁੱਧ ਆ ਦੋਵਾਂ ਟਾਈਮਾਂ ਦਾ।
ਥਣ ਥੁਣ ਓਕੇ ਆ?
ਹਾਂਜੀ, ਥਣ ਸਾਰੇ ਓਕੇ ਆ।
ਤੇ ਬੱਚਾ ਦੇ?
ਬੱਚਾ ਜੀ ਮਗਰ ਇਹਦੇ ਆ, ਬੱਚੀ ਆ ਜੀ ਇਹਦੀ।
ਬੱਸੀ। ਠੀਕ ਆ। ਲੋ ਭਰਾ, ਬੱਸੀ ਬਹੁਤ ਸੋਹਣੀ ਆ ਮਗਰ। ਪਿੱਠ ਪੁੜਾ ਦੇਖ ਸਕਦੇ ਹੋ ਕਰਮਾਂ ਵਾਲੀ ਦਾ, ਥਣ ਚਾਰ ਹੀ ਹੈ। ਲਓ ਜੀ।
ਇਹ ਪ੍ਰੋਪਰ ਜੋੜੇ ਹੀ ਦੇਣਾ ਜੀ ਇਹ ਆਪਾਂ।
ਜੋੜੇ ਦੇਣਾ?
ਹਾਂਜੀ।
ਤੇ ਖਿੱਚ ਕੇ ਜੇ ਰੇਟ ਕੀ ਆ ਜੀ ਇਹਨਾਂ ਦੋਨਾਂ ਦਾ?
ਆ 25,000 ਜੀ ਦੋਨਾਂ ਦਾ।
ਦੋਨਾਂ ਦਾ 25,000?
ਹਾਂਜੀ।
ਜੋੜੇ ਇਕੱਠੇ ਦੋਗੇ?
ਹਾਂ, ਇਕੱਠਾ ਜੀ।
ਠੀਕ ਆ, ਤੋਰ ਦੋ ਭਰਾ ਇਹਨੂੰ।
ਟੀਕਾ ਟੂਕਾ ਭਰਾ ਹੱਥ ਬਾਈ ਇਹਦੇ?
ਠੀਕ ਆ ਜੀ, ਇਹਦੇ 20 ਕੁ ਦਿਨ ਹੋਏ, ਆਪਾਂ ਫੰਡਰ ਕਹਿ ਕੇ ਦੇਵਾਂਗੇ ਜੀ।
ਠੀਕ ਆ, ਉਹ ਗੱਲ ਸਹੀ ਆ, ਦੱਸ ਤੁਹਾਨੂੰ ਹਨਾ।
ਹਾਂ, ਵੀ 20 ਦਿਨ ਹੋਏ, ਆਪਾਂ ਵੱਧ ਤੋਂ 22 ਦਿਨ ਹੋ ਗਏ ਹੋਣਗੇ ਭਰਾ ਨੂੰ।
ਠੀਕ ਆ, ਲਓ ਜੀ।
ਪਹਿਲਾਂ ਹੀਟਾਂ ਲੰਘ ਗਈਆਂ, ਆਪਾਂ ਤੋਂ ਭਰਾਇਆ ਨਹੀਂ ਗਿਆ।
ਠੀਕ ਆ, ਲਓ ਜੀ, ਕੱਦ ਬੈੱਡ ਸੁੱਖ ਨਾਲ ਸੋਹਣਾ ਤੇ ਦੇਖ ਸਕਦੇ ਹੋ ਲੇਵਾ। ਮੋੜ ਲਓ ਜੀ, ਮੋੜ ਲਓ, ਮੋੜ ਲਓ, ਮੋੜ ਲਓ ਭਰਾ, ਮੋੜ ਲਓ, ਬੰਨੋ। ਲਓ ਜੀ, ਬੱਸੀ ਬਹੁਤ ਸੋਹਣੀ ਆ ਮਗਰ ਇਹਦੇ ਤੇ ਮਾਣ ਤਾਣ ਹੋ ਜੂ ਬਾਈ ਹੋਰ ਇਹਦੇ ਚੋਂ?
ਹਾਂਜੀ, ਮਾਣ ਤਾਨ ਕਰ ਦਾਂਗੇ ਜੀ।
ਠੀਕ ਆ, ਲਓ ਜੀ, ਚੈੱਕ ਕਰ ਸਕਦੇ ਹੋ। ਠੀਕ ਆ ਬਾਈ, ਬੱਸੀ ਵੀ ਖੋਲ ਕੇ ਦਿਖਾਈ ਦੇ ਯਾਰ ਇਹਦੀ।
ਲਓ ਜੀ ਲਓ।
ਠੀਕ ਆ, ਖੋਲ ਦੋ, ਖੋਲ ਦੋ, ਤੋਰ ਦੋ ਮਾੜਾ ਜਿਹਾ ਨੂੰ ਵੀ ਬੱਸੀ ਨੂੰ। ਲਓ ਜੀ, ਬੱਸੀ ਬਹੁਤ ਸੋਹਣੀ ਆ ਮਗਰ, ਜਿਸ ਕਿਸੇ ਨੇ ਲੈਣੇ ਆ ਤੇ ਬਾਈ ਨੇ ਨਾ ਜਰੂਰ ਕਨੈਕਟ ਕਰੋ। ਇਧਰ ਤੋਰ ਲਓ ਭਰਾ ਲੰਮੀ। ਲਓ ਜੀ, ਲਿਆਓ ਜੀ, ਇਧਰ ਹੀ ਬੰਨ ਦੋ ਫਿਰ। ਪਿੰਡ ਢਵਾਲੀ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ, ਜ਼ਿਮੀਂਦਾਰ ਭਰਾ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਵੀਡੀਓ ਦੇਖਣ ਲਈ ਧੰਨਵਾਦ। ਸ਼ੇਅਰ ਤੇ ਸਬਸਕ੍ਰਾਈਬਰ ਜਰੂਰ ਕਰਦਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ ਚ। Okay, bye.